ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੇਰੇ ਵੀਰੋ, ਭੁਲੱਥ ਦਾ ਮੇਲਾ ਦੁਨੀਆ ਭਰ 'ਚ ਮਸ਼ਹੂਰ ਆ, ਜਿਸ ਮੇਲੇ ਦੇ ਚਰਚਾ ਹੁੰਦੀ ਆ, ਜਿਸ ਮੇਲੇ ਦੇ ਮੇਰੇ ਵੀਰੋ ਰੌਣਕਾਂ ਵੱਡੀਆਂ ਲੱਗਦੀਆਂ। ਭੁਲੱਥ ਦਾ ਕੱਪ ਚੌਦਾਂ ਅਪ੍ਰੈਲ ਦਾ ਦਿਨ ਸਾਰਿਆਂ ਨੂੰ ਪਤਾ, ਕਿਉਂਕਿ ਚਰਚਾ ਬਹੁਤ ਟਾਈਮ ਤੋਂ ਹੋ ਰਹੀ ਆ। ਇਨਾਮ ਵੀ ਗੱਡੀਆਂ, ਹਾਰਲੇ, ਟਰੈਕਟਰ, ਲੱਖਾਂ ਦੀਆਂ ਚੀਜ਼ਾਂ ਦੇਣੀਆਂ ਜੋ ਜੋ ਹੈ ਰੇਡਾਂ ਤੇ ਜੱਫਿਆਂ ਤੇ ਲਾਏ ਜਾਣੇ ਆ। ਹਾਰਲੇ ਬੈਸਟਾਂ ਨੂੰ ਵੀ ਆ ਤੇ ਇੱਕ ਰੇਡਾਂ ਜੱਫਿਆਂ ਤੇ ਵੀ ਲੱਗਣਾ, ਟਰੈਕਟਰ ਵੀ ਮੇਰੇ ਵੀਰੋ, ਬੁਲਟ ਵੀ। ਤਾਂ ਇਹ ਗੱਲਾਂ ਸਮੇਂ ਤੇ ਲੱਗਣਗੀਆਂ। ਪਰ ਇੱਕ ਜੋ ਵੱਖਰੀ ਗੱਲ ਕਰਤੀ ਆ ਇਹ ਬੱਲਾਂ ਵਾਲਿਆਂ ਨੇ ਬਈ ਜੋ ਹੈ ਖਿਡਾਰੀ ਸੱਦਣੇ ਬਹੁਤ ਔਖੇ ਹੁੰਦੇ ਆ, ਬਾਹਰ ਜਕੇਰਾਂ ਪਹੁੰਚ ਜਾਂਦੇ ਆ, ਫਿਰ ਬਾਅਦ ਚੋਂ ਫਿਰ ਸੱਦਣੇ, ਇਹ ਗੱਲ ਵੱਖਰੀ ਕੀਤੀ ਆ ਮੇਰੇ ਵੀਰੋ। ਭੁਲੱਥ ਦੇ ਮੇਲੇ ਤੇ ਖੇਡਣ ਦੇ ਲਈ ਬਹੁਤ ਜ਼ਿਆਦਾ ਖਿਡਾਰੀ ਜੋ ਹੈ ਆਸਟ੍ਰੇਲੀਆ ਤੋਂ ਪੰਜਾਬ ਦੇ ਵਿੱਚ ਸੱਦੇ ਗਏ ਆ ਇਸ ਮੇਲੇ ਦੇ ਕਾਰਨ ਮੇਰੇ ਵੀਰੋ। ਤਾਂ ਇਹ ਇੱਕ ਮੇਲੇ ਦੇ ਕਾਰਨ ਬਹੁਤ ਵਧੀਆ ਖਿਡਾਰੀ ਤੁਹਾਨੂੰ ਖੁਸ਼ੀ ਵੀ ਪੰਜਾਬ 'ਚ ਹੀ ਆ। ਪਾਲੇ ਤਾਂ ਸ਼ਾਇਦ ਨਾ ਖੇਡੇ, ਪਰ ਦੁੱਲਾ, ਯਾਦਾ, ਬੁਲਟ, ਬੰਟੀ ਟਿੱਬਾ, ਟੌਪ ਟੌਪ ਦੇ ਖਿਡਾਰੀ ਤੁਹਾਨੂੰ ਭੁਲੱਥ ਦੇ ਮੇਲੇ ਤੇ ਖੇਡਣ ਲਈ ਮੇਰੇ ਵੀਰੋ ਬਾਹਰੋਂ ਚੱਲ ਕੇ ਪਹੁੰਚੇ ਆ ਇੱਕ ਮੇਲੇ ਦੇ ਕਾਰਨ। ਤਾਂ ਇਹ ਵੱਖਰੀ ਚੀਜ਼ ਕਰਤੀ ਭੁਲੱਥਾਂ ਵਾਲਿਆਂ ਨੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਬਹੁਤ ਵੱਡੀ ਜਾਣਕਾਰੀ ਤੁਹਾਨੂੰ ਦੇਣੀ ਸੀਗੀ ਵੀ ਸਿਰਾ ਹੋਊਗਾ ਭੁਲੱਥ ਦੇ ਮੇਲੇ ਤੇ, ਦਬੁਰਜੀ ਵਾਲਾ, ਸੁਰ ਸਿੰਘੀਆ, ਅੰਬਾ, ਮੇਰੇ ਵੀਰੋ ਸਿਰੇ ਦੇ ਖਿਡਾਰੀ ਖੇਡਣਗੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਕਰਿਓ ਜਰੂਰ ਸਬਸਕ੍ਰਾਈਬ। Kabaddi ਦੀਆਂ ਵੀਡੀਓ ਇਸ ਚੈਨਲ ਤੇ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਧੰਨਵਾਦ।